ਅਸੀਂ ਪਲਾਨ ਬਣਾਇਆ ਹੋਇਆ ਸੀ ਨਹਾਣ ਜਾਣ ਦਾ, ਤੇ ਮੇਰੇ ਹਿਸਾਬ ਨਾਲ ਤੇ ਪਾਣੀ ਫਿਰ ਜਾਏਗਾ ਸਾਰੇ ਪਲਾਨ ਤੇ। ਚੈੱਕ ਕਰੋ ਮਿੱਤਰੋ, ਬਾਰਿਸ਼ ਦਾ ਫਲੋ ਚੈੱਕ ਕਰੋ। ਹੈਂ, ਸਾਡੀ ਗੱਡੀ, ਆਪਣੀ ਗੱਡੀ ਪਹਿਲਾਂ ਹੀ ਧੋਤੀ ਹੋਈ ਸੀ।
ਗੱਡੀ ਧੋਤੀ ਗਈ ਬਾਹਰ।
ਮੀਂਹ ਤੇ ਕਹਿੰਦਾ ਅੱਜ ਹੀ ਪੈਣਾ ਹੈ, ਇੰਨੀ ਤੇਜ਼ ਆ ਗਿਆ।
ਛੁੱਟੀ ਹੋ ਗਈ, ਛੁੱਟੀ।
ਹੈਂ?
ਛੁੱਟੀ ਹੋ ਗਈ ਅੱਜ।
ਛੁੱਟੀ ਹੋ ਗਈ। ਤੇ ਸੂਰਜ ਦੇਵਤਾ ਨਿਕਲਿਆ ਏ ਫੁੱਲ ਜੋਰਾਂ ਸ਼ੋਰਾਂ ਤੇ। ਤੇ ਹਾਂਜੀ ਦੋਸਤੋ, ਸਾਰੀਆਂ ਪੇਮੈਂਟਾਂ ਕਰਕੇ ਤੇ ਹੁਣ ਆਪਾਂ ਐਂਟਰ ਹੋ ਗਏ ਆਂ 8 ਵੇਵਸ ਵਾਟਰ ਪਾਰਕ ਦੇ ਅੰਦਰ। ਤੇ ਚਾਬੀ ਤੇ ਮੇਰੇ ਕੋਲ ਹੈ, ਖੋਲ ਲਓ, ਖੋਲ ਲਓ, ਕੋਈ ਗੱਲ ਨਹੀਂ। ਤੇ ਇੱਧਰ ਨਨਾਣ ਭਰਜਾਈ ਚੁਗਲੀਆਂ ਕਰ ਰਹੀਆਂ ਨੇ, ਜਿਹੜੀ ਇਹਨਾਂ ਦੀ ਭਰਜਾਈ ਘਰੇ ਰਹਿ ਗਈ ਉਹਦੀਆਂ। ਹਰਜਸ, ਤੇਰੀਆਂ ਚੁਗਲੀਆਂ ਕਰ ਰਹੀਆਂ ਦੋਨੇ ਜਣੀਆਂ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜੀ ਤਿਆਰ ਸ਼ਿਆਰ ਹੋ ਗਏ ਆ ਤੇ ਨੰਨੂ ਆ ਗਿਆ ਹੈ ਮੇਰੇ ਕੋਲ ਤਿਆਰ ਹੋ ਕੇ। ਅੱਜ ਹੈਗੀ ਹੈ ਜੀ 1 ਨਵੰਬਰ ਤੇ ਸਾਡੇ ਹੈਗੀ ਇੱਥੇ ਛੁੱਟੀ। ਤੇ ਛੁੱਟੀ ਹੁੰਦੀ ਹੈ ਤੇ ਅਸੀਂ ਫਿਰ ਫਨ ਸ਼ਨ ਕਰਨ ਵਾਸਤੇ ਲਾਗੇ ਤਾਗੇ ਕਿਤੇ ਜਾਈਦਾ ਹੈ, ਚੁੱਭੀਆਂ ਮਾਰਨ ਵਾਸਤੇ। ਤੇ ਅੱਜ ਵੀ ਚੱਲੇ ਆ ਤੇ ਸਾਰੇ ਜਾਣੇ ਤਿਆਰ ਹੋ ਗਏ ਨੇ। ਸਾਰਾ ਸਮਾਨ ਗੱਡੀ 'ਚ ਰੱਖ ਦਿੱਤਾ ਗਿਆ ਹੈ। ਤੇ ਇਹ ਮੁੰਡਾ ਕਹਿੰਦਾ ਵੀ ਡਰੋਨ ਵੀ ਲੈ ਕੇ ਜਾਣਾ, ਵਿੱਚ ਡਰੋਨ ਸ਼ਾਟ ਵੀ ਪਾਣੇ, ਤੇ ਆਪਾਂ ਡਰੋਨ ਵੀ ਲੈ ਕੇ ਚੱਲੇ ਆ। ਤੇ ਆਲ ਸੈੱਟ ਆ ਸਾਰਾ ਕੁਛ। ਤੇ ਹੁਣ ਬਸ ਛੱਬੇ ਭਾਈ ਦੀ ਵੇਟ ਹੁੰਦੀ ਪਈ ਏ, ਚਾਚੇ ਦੀ ਵੇਟ ਹੁੰਦੀ ਪਈ ਏ, ਉਹ ਆਉਂਦੇ ਨੇ ਤੇ ਫਿਰ ਗੱਡੀਆਂ ਤੋਰ ਲੈਂਦੇ ਆ ਆਪਾਂ। ਦੇਖਦੇ ਆ ਵੀ ਗੈਲੀਲੀ ਜਾਂਦੇ ਆ, 8 ਵੇਵਸ ਜਾਂਦੇ ਆ ਜਾਂ ਫਿਲੀਪੀਨਸ ਅਰੀਨੇ ਜਾਂਦੇ ਆ, ਇਹ ਹੁਣ ਗੱਡੀਆਂ 'ਚ ਬੈਠ ਕੇ ਡਿਸਾਈਡ ਹੋਏਗਾ। ਤੇ ਬਾਹਰ ਬਾਰਿਸ਼ ਵੀ ਆਉਣ ਵਾਲੀ ਏ, ਆਉਣ ਵਾਲੀ ਕੀ, ਆ ਹੀ ਗਈ ਏ ਲਗਭਗ, ਤੇ ਦਿਖਾ ਦੇਣਾ ਤੁਹਾਨੂੰ। ਤੇ ਲਓ ਜੀ ਮਿੱਤਰੋ, ਤੁਸੀਂ ਦੇਖ ਰਹੇ ਹੋ ਵੀ ਬਾਰਿਸ਼ ਆ ਗਈ ਏ ਤੇ ਅਸੀਂ ਪਲਾਨ ਬਣਾਇਆ ਹੋਇਆ ਸੀ ਨਹਾਣ ਜਾਣ ਦਾ, ਤੇ ਮੇਰੇ ਹਿਸਾਬ ਨਾਲ ਤੇ ਪਾਣੀ ਫਿਰ ਜਾਏਗਾ ਸਾਰੇ ਪਲਾਨ ਤੇ। ਤੇ ਬਾਕੀ ਅਸੀਂ ਵੀ ਢੀਠ ਹਾਂ, ਜੇ ਹੁਣ ਪਲਾਨ ਕਰ ਲਿਆ ਤੇ ਜਾਣਾ ਹੀ ਜਾਣਾ ਹੈ। ਤੇ ਇਹ ਬਾਬਾ ਜੀ ਸਾਡੇ ਪੈਂਦੇ ਰਹਿਣਗੇ, ਇੰਦਰ ਦੇਵਤਾ ਜੇ ਖੁਸ਼ ਹੋਇਆ ਤੇ ਹੁੰਦਾ ਰਵੇ, ਪੈਂਦਾ ਰਵੇ, ਦੇਖੀ ਜਾਏਗੀ। ਇਹ ਮੇਰੇ ਟੋਇਆ ਜਿਹਾ ਪੈਣ ਲੱਗ ਗਿਆ ਹੈ, ਤੇ ਇਹ ਕਿਉਂ ਪੈਣ ਲੱਗ ਪਿਆ? ਮੈਂ ਨਾ ਇੱਥੋਂ ਜਾੜ ਕਢਾਈ ਏ ਤੇ ਉਸ ਕਰਕੇ ਇੱਥੋਂ ਮਾਸ ਅੰਦਰ ਵੜ ਜਾਂਦਾ ਹੈ। ਤੇ ਬਾਕੀ ਬਾਰਿਸ਼ ਤਾਂ ਤੇਜ਼ ਹੋ ਗਈ ਹੈ, ਇਹ ਚੈੱਕ ਕਰੋ। ਤੇ ਹੁਣ ਚਾਚੇ ਨੂੰ ਤੇ ਛੱਬੇ ਭਾਈ ਨੂੰ ਫੋਨ ਲਾਉਂਦੇ ਆ ਤੇ ਪਤਾ ਕਰਦੇ ਆ ਵੀ ਕੀ ਬਣੂਗਾ ਹੁਣ। ਤੇ ਆਪਾਂ ਡਰੋਨ ਵੀ ਲੈ ਲਿਆ ਤੇ ਉੱਥੇ ਜਾ ਕੇ ਤੁਹਾਨੂੰ ਡਰੋਨ ਸ਼ਾਟ ਵੀ ਦਿਖਾਵਾਂਗੇ। ਤੇ ਚੈੱਕ ਕਰੋ ਮਿੱਤਰੋ, ਬਾਰਿਸ਼ ਦਾ ਫਲੋ ਚੈੱਕ ਕਰੋ।
ਹੈਂ, ਸਾਡੀ ਗੱਡੀ, ਆਪਣੀ ਗੱਡੀ ਪਹਿਲਾਂ ਹੀ ਧੋਤੀ ਹੋਈ ਸੀ।
ਗੱਡੀ ਧੋਤੀ ਗਈ ਬਾਹਰ।
ਓਏ ਹੋਏ ਹੋਏ, ਮੀਂਹ ਦੇਖ। ਇਹ ਕਹਿੰਦਾ ਅੱਜ ਹੀ ਪੈਣਾ ਮੀਂਹ, ਤੇ ਕਹਿੰਦਾ ਅੱਜ ਹੀ ਪੈਣਾ ਹੈ, ਇੰਨੀ ਤੇਜ਼ ਆ ਗਿਆ। ਓਹੋ, ਸਾਰਾ ਕੁਝ ਧੋਤਾ ਗਿਆ। ਉੱਥੇ ਚੈੱਕ ਕਰੋ, ਪਾਣੀ ਕਿੰਨੀ ਤੇਜ਼ ਆ ਰਿਹਾ, ਉਹ ਦੇਖੋ। ਮੀਂਹ ਹੌਲੀ ਨਹੀਂ ਹੈਗਾ, ਬਹੁਤ ਤੇਜ਼ ਹੈ।
ਛੁੱਟੀ ਹੋ ਗਈ, ਛੁੱਟੀ।
ਹੈਂ?
ਛੁੱਟੀ ਹੋ ਗਈ ਅੱਜ।
ਛੁੱਟੀ ਹੋ ਗਈ। ਹਾਏ, ਮੇਰੇ ਤੇ ਟੋਇਆ ਨਹੀਂ ਪੈਣ ਲੱਗ ਪਿਆ? ਹੈ ਪਰੀ, ਇੱਧਰ ਦੇਖ, ਇੱਕ ਚੀਜ਼ ਦਿਖਾਵਾਂ, ਇੱਧਰ ਦੇਖ। ਆ ਮੇਰੇ ਇੱਥੇ ਟੋਇਆ ਨਹੀਂ ਪੈਣ ਲੱਗ ਪਿਆ?
ਟੋਇਆ ਨਹੀਂ ਪਿਆ, ਇਹਦੇ ਕੋਈ ਹੁਦਰਾ ਬੱਚਿਆਂ ਦਾ।
ਨਹੀਂ, ਨਹੀਂ, ਜਾੜ ਨਹੀਂ ਤੁਸੀਂ, ਉਹ ਅੰਦਰ ਵੜ ਜਾਂਦਾ ਮਾੜਾ ਜਿਹਾ ਮਾਸ।
ਆਹੋ।
ਹੈ, ਟੋਇਆ ਪੈਣ ਲੱਗ ਪਿਆ, ਉੱਥੋਂ ਜਾੜ ਨਿਕਲੀ ਹੋਈ ਹੈ। ਹਾਂਜੀ, ਬਾਹਰ ਚੈੱਕ ਕਰ ਰਹੇ ਹੋ?
ਨਜ਼ਾਰੇ ਬੱਝੇ ਗਏ, ਨਜ਼ਾਰੇ।
ਚਾਚੇ ਨਾਲ ਗੱਲ ਕਰੋ ਸਾਡੇ ਨਾਲ। ਕਿਉਂ ਇੰਨੀ ਤੇਜ਼? ਬਹੁਤ ਤੇਜ਼ ਪੈ ਰਿਹਾ ਚਾਚਾ। ਤੇ ਮੀਂਹ ਰੁਕ ਨਹੀਂ ਰਿਹਾ, ਸਗੋਂ ਤੇਜ਼ ਹੀ ਹੋਈ ਜਾ ਰਿਹਾ ਹੈ। ਬਾਕੀ ਜਿਵੇਂ ਮੀਂਹ ਹਟਦਾ ਹੈ ਤੇ ਫਿਰ ਤੁਹਾਨੂੰ ਅਪਡੇਟ ਦਿੰਦੇ ਆ ਵੀ ਜਾਣਾ ਹੈ ਜਾਂ ਨਹੀਂ ਜਾਣਾ। ਸਿਮਰ ਤੋਂ ਪੁੱਛਦੇ ਆ ਵੀ ਇਹਨੂੰ ਕੀ ਲੱਗਦਾ। ਸਿਮਰ, ਕਿਵੇਂ, ਮੀਂਹ ਹਟੇਗਾ? ਨਹੀਂ ਮੀਂਹ ਹਟਦਾ?
ਜਾਣਾ। ਤੇਜ਼ ਪੈਂਦਾ ਵਾ। ਜਾਣਾ ਨਹੀਂ ਹੈਗਾ?
ਜਾਣਾ ਹੈਗਾ?
ਮਨ ਹੈਗਾ ਜਾਣ ਦਾ।
ਦਿਲ ਕਰਦਾ ਪਿਆ? ਉੱਚੀ ਬੋਲ ਨਾ, ਉੱਚੀ ਬੋਲ।
ਉੱਚੀ ਬੋਲ।
ਚਾਚਾ ਸਾਡਾ ਕਹਿੰਦਾ ਖਿੱਚਾਂ ਪੈ ਗਈਆਂ, ਨਜ਼ਰਾਂ ਲੱਗ ਗਈਆਂ। ਜੇ ਤੇ 10 ਮਿੰਟ ਹੋਰ ਪੈਂਦਾ ਰਿਹਾ ਤੇ ਚੇਂਜ ਕਰ ਲਈਂ ਤੂੰ ਆਪਣੇ ਕੱਪੜੇ, ਓਕੇ? ਤੇ ਤੂੰ ਵੀ ਕਰ ਲਈਂ ਬਾਈ।
ਮੇਰੇ ਤਾਂ ਚੇਂਜ ਹੀ ਨੇ।
ਤੇ ਇੱਧਰ ਸੌਰਵ ਜੋਸ਼ੀ ਦੇ ਵਲੌਗ ਚੱਲਦੇ ਪਏ ਨੇ।
1 hour later.
ਤੇ ਹਾਂਜੀ ਦੋਸਤੋ, ਅਪਡੇਟ ਇਹ ਹੈ ਕਿ ਬਾਰਿਸ਼ ਘਟ ਚੁੱਕੀ ਹੈ ਤੇ ਹੁਣ ਸਿਰਫ ਬੂੰਦਾਬਾਂਦੀ ਰਹਿ ਗਈ ਹੈ। ਤੁਹਾਨੂੰ ਦਿਖਾਉਂਦੇ ਹਾਂ।
ਹੈਂ?
ਹਾਂ।
ਗੱਡੀ ਦੀ ਰਾਈਡ ਅੱਜ ਮੈਂ ਕਰਾਂਗਾ।
ਕਿਉਂ?
ਅੱਜ ਮੈਂ ਕਰਾਂਗਾ ਰਾਈਡ।
ਆਂਦੇ ਤੂੰ ਕਰੀਂ ਨਾ।
ਆਂਦੇ ਹਨੇਰਾ ਪੈ ਜਾਂਦਾ ਨਾ ਫਿਰ।
ਫਿਰ ਆਂਦੇ ਹੋਏ ਮੈਂ ਨਹੀਂ ਕਰ ਸਕਦਾ, ਆਂਦੇ ਹੋਏ ਤੂੰ ਹੀ ਕਰਨੀ। ਆਂਦੇ ਹੋਏ ਸਾਡੇ ਪੈਗ ਲੱਗੇ ਹੋਣਗੇ ਨਾ।
ਓ ਅੱਛਾ ਜੀ।
ਤੇ ਲੋ ਵੀ ਮਿੱਤਰੋ, ਚਾਚੇ ਹੋਣਾਂ ਦੀ ਗੱਡੀ ਆ ਗਈ ਏ। ਤੇ ਐਜ਼ ਆਲਵੇਜ਼ ਦੋਨੇ ਗੱਡੀਆਂ ਆ ਗਈਆਂ, ਚਾਚੇ ਦੀ ਗੱਡੀ ਵੀ ਆ ਗਈ ਏ, ਸਾਡੀ ਗੱਡੀ ਵੀ ਆ ਗਈ ਏ। ਤੇ ਛੱਬੇ ਭਾਈ ਦੀ ਹੋ ਰਹੀ ਵੇਟ। ਛੱਬਾ ਭਾਜੀ ਆਂਦੇ ਨੇ ਤੇ ਫੇਰ ਆਪਾਂ ਚੱਲਦੇ ਆਂ ਚੁੱਭੀ ਮਾਰਨ। ਇਹ ਸਾਡੇ ਚਾਚਾ ਜੀ ਫੋਨ ਲਾ ਰਹੇ ਛੱਬੇ ਭਾਜੀ ਨੂੰ। ਪੁਲਿਸ ਦੀ ਗੱਡੀ ਅੱਜ ਗਸ਼ਤ ਕਰਦੀ ਪਈ ਏ ਤੇ ਸੂਰਜ ਦੇਵਤਾ ਨਿਕਲਿਆ ਏ ਫੁੱਲ ਜੋਰਾਂ ਸ਼ੋਰਾਂ ਤੇ। ਮੁੰਡੇ ਬੱਚੇ ਬੱਚਿਆਂ ਨੂੰ ਦੇਖ ਕੇ ਤੇ ਰੌਲਾ ਪਾ ਰਹੇ ਨੇ। ਆਈ ਆਈ ਆਈ।
ਤੇ ਛੱਬਾ ਭਾਜੀ ਆਂਦੇ ਨੇ ਤੇ ਫਿਰ ਚੱਲਦੇ ਆ ਆਪਾਂ। ਤੇ ਛੱਬਾ ਭਾਜੀ ਆਂਦੇ ਨੇ ਤੇ ਫਿਰ ਚੱਲਦੇ ਆ ਸਿੱਧਾ ਆਪਾਂ ਚੁੱਭੀ ਮਾਰਨ।
A few minutes later.
ਆ ਗਏ ਜੀ, ਆ ਗਏ ਮਹਾਰਾਜ, ਆਪਣਾ ਆ ਗਏ।
ਤੋਹਫੂ ਕਬੂਲ ਕਰੋ, ਸ਼੍ਰੋਮਣੀ ਅਕਾਲੀ ਦਲ। ਤੇ ਹਾਂਜੀ ਦੋਸਤੋ, ਸਾਰੇ ਜਣੇ ਆ ਗਏ ਨੇ ਤੇ ਹੁਣ ਖਿੱਚਦੇ ਆ ਗੱਡੀ ਸਵੀਮਿੰਗ ਪੂਲ ਵੱਲ ਨੂੰ। ਇਹ ਕੀ ਹੋਇਆ ਭਾਜੀ, ਗੱਡੀ ਇੱਥੇ ਖੜੀ ਕਰਕੇ ਬੈਠੇ ਨੇ? ਹਾਂਜੀ, ਕੀ ਹੋਇਆ? ਅਮਨ ਹੋਣੀ ਨਹੀਂ, ਚਾਚਾ ਹੋਣੀ ਗਏ? Okay, okay. ਤੇ ਹਾਂਜੀ, ਕਿੱਥੇ ਚੱਲੇ ਹੋ? ਹੈਂ? ਸਵਿਮਿੰਗ ਚੱਲੇ ਆ? ਸਵਿਮਿੰਗ ਕਰੇਂਗੇ ਜਾ ਕੇ? ਦਰੋਨ ਡਾਣਾ ਜਾ ਕੇ? ਦਰੋਨ ਡਾਣਾ ਜਾ ਕੇ? ਹੈਂ?
ਤੇ ਮੈਨੂੰ ਨੱਬੇ ਦੇ ਪੂਲ ਦੇ ਵਿੱਚ ਵੜੂੰਗਾ।
ਉਹ ਕਿਹਦੇ ਵਿੱਚ ਵੜੇਗਾ? ਓਏ ਓਏ ਹੋਏ ਹੋਏ ਹੋਏ। ਰੱਸੀ ਬੰਨ੍ਹ ਦੇ। ਉਹ ਸਟਰੋਲਰ ਨੂੰ ਬੰਨ੍ਹਦੇ ਪਏ ਪੁੱਤ, ਤਾਂ ਕਿ ਡਿੱਗ ਨਾ ਜਾਵੇ।
ਕਿੰਨੀ ਹਵਾ ਚੱਲਦੀ ਪਈ ਹੈ।
ਹੈਂ?
ਕਿੰਨੀ ਤੇਜ਼ ਹਵਾ ਚੱਲਦੀ ਪਈ।
ਆਹੋ। ਉੱਥੇ ਜਾ ਕੇ ਦੇਖਦੇ ਆ। ਐਤਕੀ ਫਿਰ ਤਾਂ ਨਹੀਂ ਘੁਮਾ ਲੇਗਾ?
ਨਹੀਂ, ਨਹੀਂ, ਇੱਥੇ ਹੀ ਘੁਮਾਈ ਸੀ ਨਾ।
ਮੈਂ ਕਿਹਾ ਐਤਕੀ, ਮੈਂ ਉਹੀ ਕਿਹਾ, ਮੈਂ ਕਿਹਾ ਐਤਕੀ ਫਿਰ ਤਾਂ ਨਹੀਂ ਘੁਮਾ ਲੇਗਾ।
ਜਾਣ ਕੇ ਘੁਮਾਈ।
ਤੇ ਹਾਂਜੀ ਦੋਸਤੋ, 8 ਵੇਵਸ ਪਹੁੰਚ ਚੁੱਕੇ ਹੋਏ ਆ, ਬਾਹਰ ਹੀ ਖੜੇ ਆ 7-Eleven ਤੇ। ਔਰ ਆ 8 ਵੇਵਸ ਦੀ ਐਂਟਰੈਂਸ ਤੇ ਇਹ ਹੈ ਜੀ 7-Eleven। ਇੱਥੋਂ ਲੈਣਾ ਹੈ, ਗਲੂਕੋਸ ਲੈਣਾ ਹੈ। ਇਹ ਵਾਲਾ, ਸਮਝ ਤਾਂ ਗਏ ਹੋਗੇ।
ਸਮਝ ਗਏ, ਸਮਝ ਗਏ।
ਹਾਂਜੀ, ਤੇ ਇੱਧਰ ਕੀ ਰੌਲਾ ਪਾ ਰਹੇ ਤੁਸੀਂ? ਹਾਂ। ਤੇ ਆਪਾਂ ਅੰਦਰ ਚੱਲਦੇ ਆਂ, ਤੇ ਅੰਦਰ ਚੱਲਦੇ ਆਂ, ਦੇਖਦੇ ਆਂ ਕਿ ਕੀ ਕੁਛ ਮਿਲਦਾ, ਕੀ ਨਹੀਂ ਮਿਲਦਾ। ਹੋਰ ਅੰਕਲ ਜੀ, ਸਤਿ ਸ੍ਰੀ ਅਕਾਲ। ਠੀਕ ਹੋ? हाँ जी, क्या हुआ?
ਇਹ ਸਾਡੇ ਸ਼ੱਬਾ ਭਾਜੀ। ਹੋਰ ਭਾਜੀ, ਕੀ ਮਿਲਦਾ ਪਿਆ?
ਤੁਸੀਂ ਕਿੱਥੋਂ? ਇਹ ਦੇਖੋ, 680 ਦੀ ਹੈ ਵੀ, ਮਤਲਬ ਜੋਨੀ ਵਾਕਰ ਰੈਡ ਲੇਬਲ ਡੈਡੀ, ਉਹਨੇ ਸੇਮ ਰੇਟ ਹੈ। ਉਹ ਦੇਖੋ।
776 ਦੀ।
ਇਹਨੇ 780 ਕਿਹਾ। ਮੈਂ ਲੱਗਾ ਭਾਜੀ ਕਹਿੰਦੇ 600, ਮੈਂ ਕਿਹਾ ਤੇ ਜ਼ਿਆਦਾ ਸਸਤੀ ਹੈ ਫਿਰ, ਅਸੀਂ ਤਾਂ ਮਹਿੰਗੀ ਲੈ ਬੈਠੇ ਆਪਾਂ।
ਇੱਥੇ ਕੁਰਬਲ ਪਾਇਆ ਹੈ, ਕੋਈ ਕੁਛ ਲੈ ਰਿਹਾ, ਕੋਈ ਕੁਛ ਲੈ ਰਿਹਾ। ਤੇ ਹਾਂਜੀ ਦੋਸਤੋ, ਆਪਾਂ 8 ਵੇਵਸ ਪਹੁੰਚ ਚੁੱਕੇ ਆ। ਗੱਡੀਆਂ ਪਾਰਕ ਲੱਗ ਚੁੱਕੀਆਂ ਨੇ ਤੇ ਸਮਾਨ ਨਿਕਲਦਾ ਪਿਆ। ਤੇ ਚੈੱਕ ਕਰੋ, ਬੰਦੇ ਸਾਰੇ ਰੈਡੀ ਸਟੈਡੀ ਗੋ ਨੇ। ਤੇ ਇਹ ਹੈ ਜੀ main entrance, 8 waves water park. ਬਹੁਤ ਸੋਹਣਾ ਇੱਥੇ ਇੰਜੋਇਮੈਂਟ ਹੁੰਦਾ ਅੰਦਰ, ਵੇਵਸ ਬਹੁਤ ਆਉਂਦੀਆਂ ਨੇ। ਤੇ ਇਹਨਾਂ ਨੇ ਆਂਦੇ ਹੀ ਖਾਣਾ ਪੀਣਾ ਸ਼ੁਰੂ ਕਰ ਛੱਡਿਆ। ਤੇ ਆਪਾਂ ਆ ਗਏ ਆ ਟਿਕਟ ਬੂਥ ਤੇ, ਤੇ ਇੱਥੋਂ ਟਿਕਟ ਲੈਣੇ ਆ ਪਹਿਲਾਂ। Good afternoon.
A few minutes later.
ਤੇ ਹਾਂਜੀ ਦੋਸਤੋ, ਆਪਾਂ ਟਿਕਟਾਂ ਲੈ ਲਈਆਂ ਨੇ ਤੇ ਹੁਣ ਫਟਾਫਟ ਚੱਲਦੇ ਆ ਅੰਦਰ। ਆ ਫੜ, ਇਹ ਬੱਚਿਆਂ ਵਾਲੀ ਟਿਕਟ ਹੈ ਤੇਰੀ ਇੱਕ, ਇੱਕ ਨੂਰ ਦੀ, ਇੱਕ ਮੈਨੂੰ ਮੇਰੀ ਦੇ ਦਿਓ, ਇੱਕ ਹਨੀ ਨੂੰ ਦੇ ਦੇ ਤੇ ਬਾਕੀ ਤੁਹਾਡੀਆਂ ਨੇ। ਤੇ ਇਹਨਾਂ ਨੇ ਆਈਸਕ੍ਰੀਮਾਂ ਖਾਣੀਆਂ ਹੁਣੇ ਤੋਂ ਸ਼ੁਰੂ ਕਰਤੀਆਂ ਨੇ। ਤੇ ਚਾਚਾ ਜੀ, ਸੰਨੀ ਤੇ ਜਿੰਦਰੀ ਚੱਕ ਕੇ ਲੈ ਕੇ ਆ ਰਹੇ ਨੇ ਸਮਾਨ। ਹੈਂ, ਸੀਟੂ ਲੈ ਲਿਆ? ਓਕੇ, ਵਧੀਆ ਕੀਤਾ। ਆਹੋ, ਹੈਂ, ਪੀ ਲਾਂਗੇ। ਤੇ ਇਹਨੇ ਕੀ ਬਦਤਮੀਜ਼ੀ ਕੀਤੀ ਹੋਈ ਹੈ?
ਇਹ ਹੰਨੀ ਵੀ ਨਿਕਲ ਕੇ ਨਿਕਲ ਮਜ਼ਾਕ ਕਾਫੀ ਬੰਦੇ ਉੱਚਾ ਕਰੋ ਯਾਰ।
ਕੌਣ ਹੈ ਚਵਾ ਤੁਸੀਂ?
ਇਹ ਹਾਈਟ ਮੰਗਣ ਵਾਸਤੇ ਵੇ
ਆਹੋ, ਬੱਚਾ ਇਹ ਥੱਲੇ ਥੱਲੇ।
ਬੱਚੇ ਦੀ। ਹੋਰ ਵਿਆਹ ਤੋਂ ਥੱਲੇ ਥੱਲੇ ਆਂਦਾ ਫਿਰ ਉਹਦੀ ਟਿਕਟ ਕਿੰਨੀ ਹੈ?
150 ਨਹੀਂ, 250, 250, 250।
150। ਅੱਛਾ, ਇਹਦੇ ਪਾਰ ਆਂਦਾ ਤੇ ਫਿਰ ਗੇਮ ਆ ਲਿਖਿਆ
ਆ ਫਿਰ 300।
2 ਫੀਟ।
2 ਫੀਟ ਉੱਥੇ ਤੱਕ 2 ਫੀਟ ਹੈ। ਤੇ ਮੋਹਰ ਲਾਤੀ ਆਪਾਂ ਨੂੰ।
ਲੋ ਜੀ, ਅਸੀਂ ਸਾਰੇ ਆ ਗਏ ਆ ਤੇ ਹੁਣ ਬਾਕੀ ਵੀ ਆ ਜਾਂਦੇ। ਤੇ ਇੱਥੋਂ ਆਪਾਂ ਲਵਾਂਗੇ ਕਾਟੇਜ ਬੈਠਣ ਵਾਸਤੇ। ਤੇ ਹਾਂਜੀ ਦੋਸਤੋ, ਸਾਰੀਆਂ ਪੇਮੈਂਟਾਂ ਕਰਕੇ ਤੇ ਹੁਣ ਆਪਾਂ ਐਂਟਰ ਹੋ ਗਏ ਆ 8 ਵੇਵਸ ਵਾਟਰ ਪਾਰਕ ਦੇ ਅੰਦਰ। ਤੇ ਆਪਾਂ ਨੂੰ ਕਾਟੇਜ ਵੀ ਮਿਲ ਗਿਆ W21। ਤੇ ਸਾਰੀਆਂ ਸੰਗਤਾਂ ਉੱਥੇ ਹੀ ਜਾਂਦੀਆਂ ਪਈਆਂ। ਤੇ ਇਹ ਹੈ ਵੇਵ ਪੂਲ, ਜਿੱਥੇ ਵੇਵਾਂ ਚੱਲਦੀਆਂ ਰਹਿੰਦੀਆਂ ਨੇ। ਚਾਬੀ ਤੇ ਮੇਰੇ ਕੋਲ ਹੈ। ਖੋਲ ਲੋ, ਖੋਲ ਲੋ, ਕੋਈ ਗੱਲ ਨਹੀਂ।
ਹੈਂ?
ਉਹ ਨਹੀਂ ਹੁਣ ਸੁਣਦਾ ਉਹ। ਵੇਟ, ਵੇਟ, ਸਬਰ, ਠੰਡ।
ਚੱਪਲ, ਚੱਪਲ,
ਠੰਡ ਰੱਖੋ, ਓਕੇ। ਤੇ ਹਾਂਜੀ ਦੋਸਤੋ, ਸੈਟਲ ਹੋ ਗਿਆ ਇੱਥੇ ਸਾਰਾ ਕੰਮ ਤੇ ਸਾਰੇ ਜਣੇ ਖਾਣ ਪੀਣ ਲੱਗ ਗਏ ਨੇ। ਤੇ ਮੈਂ ਹੁਣ ਤੁਹਾਨੂੰ ਦਿਖਾਣਾ ਵਾਂ ਥੋੜ੍ਹੇ ਜਿਹੇ ਡਰੋਨ ਸ਼ਾਟ। ਤੇ ਹਾਂਜੀ ਦੋਸਤੋ, ਹੁਣ ਆ ਗਿਆ ਵੇਲਾ ਟੁੱਬੀ ਮਾਰਨ ਦਾ। ਤੇ ਚਾਚਾ ਮੇਰੇ ਨਾਲ ਹੈ ਤੇ ਅਸੀਂ ਚੱਲੇ ਆਂ ਪੂਲ ਦੇ ਵਿੱਚ।
ਉਹ ਦੇਖੋ ਇੱਕ ਭਗਤ ਸਾਡਾ। ਆਨੰਦ ਆ ਗਿਆ, ਆਨੰਦ ਆ ਗਿਆ, ਆਨੰਦ ਆ ਗਿਆ, ਆ ਗਿਆ। ਲੋ ਜੀ, ਕਾਫੀ ਡੂੰਘਾ ਆ ਗਏ ਆ, ਹਨਾ?
ਨਹੀਂ ਨਹੀਂ, ਅਜੇ ਨਹੀਂ ਆਏ ਇਹਨਾਂ ਨੂੰ। ਮੈਂ ਜਾ ਰਿਹਾ। 8 ਮਿੰਟ ਹੋ ਗਏ, 8 ਮਿੰਟ ਬਾਅਦ ਆਏਗਾ ਹੁਣ।
ਤੇ ਨਜ਼ਾਰਾ ਆ ਰਿਹਾ। ਹਾਂਜੀ, ਆਹੋ।
ਆਨੰਦ ਆ ਰਿਹਾ ਹੈ।
ਆਨੰਦ ਆ ਰਿਹਾ, ਆਨੰਦ ਆ ਰਿਹਾ। ਲਓ ਜੀ, ਹੁਣ ਟਾਈਮ ਹੋ ਗਿਆ ਚੁੱਭੀ ਮਾਰਨ ਦਾ।
ਕੈਮਰਾ ਫੜਾ।
ਹਾਂ।
ਸੀ ਹਾਰਸ ਬਣ ਗਿਆ।
ਲਓ ਜੀ,
ਲੋਕਾਂ ਥੱਲੇ ਰੱਖਣ।
ਨਜ਼ਾਰਾ ਆ ਗਿਆ। ਨੱਕ 'ਚ ਪਾਣੀ ਵੜ ਗਿਆ। ਨਜ਼ਾਰਾ ਆ ਗਿਆ ਡੁਬਕੀ ਲਾ ਕੇ।
ਡੋਬਲ ਡੋਬਲ।
ਹੈਂ? ਸਾਰੀ ਗਰਮੀ ਦੂਰ ਹੋ ਗਈ ਹੈ। ਆ ਗੰਗਾ ਇਸ਼ਨਾਨ ਹੋ ਗਿਆ ਕਹਿੰਦਾ ਮੁੰਡਾ। ਹਾਂਜੀ, ਸਤਿ ਸ੍ਰੀ ਅਕਾਲ। ਲਓ ਜੀ, ਹੁਣ ਚੁੱਭੀ ਵੱਜ ਗਈ ਹੈ, ਗਰਮੀ ਜਿੰਨੀ ਵੀ ਚੜ੍ਹੀ ਹੋਈ ਸੀ ਸਾਰੀ ਦੂਰ ਹੋ ਗਈ ਹੈ। ਤੇ ਹੁਣ ਜਾ ਕੇ ਆਪਣੇ ਕਾਟੇਜ ਦੇ ਵਿੱਚ ਫੰਕਸ਼ਨ ਕਰਦੇ। ਪਰੀ ਚੱਲੀ ਹੈ ਬੱਚਿਆਂ ਨੂੰ ਲੈ ਕੇ ਪੂਲ ਦੇ ਵਿੱਚ। ਕੀ ਹੋ ਗਿਆ? ਰੋਣ ਕਿਉਂ ਲੱਗ ਪਈ? ਨੂਰ ਕਰਦਾ ਪਿਆ ਇੰਜੋਏ ਤੇ ਸਿਮਰ ਰੋਂਦੀ ਪਈ ਹੈ। ਅੱਜ ਮੂੰਹ ਕਿਉਂ ਚਿੱਟਾ ਚਿੱਟਾ ਕੀਤਾ ਹੈ? ਤੇ ਹੁਣ ਮੈਨੂੰ ਆਵਾਜ਼ ਪੈ ਗਈ ਹੈ, ਕਹਿੰਦੇ ਆ ਜਾਓ ਕਾਰਜਕ੍ਰਮ ਸ਼ੁਰੂ ਕਰੀਏ। ਹਾਂਜੀ, ਕਿੱਦਾਂ? ਕੀ ਕਰਨਾ ਹੈ?
ਦਰਸ਼ਨ ਕਰ, ਦਰਸ਼ਨ ਗਲਾਸੀ।
Okay.
A few minutes later.
ਤੇ ਹਾਂਜੀ ਦੋਸਤੋ, ਚੁੱਭੀ ਮਾਰ ਆਏ ਆ ਤੇ ਹੁਣ ਅਸੀਂ ਖੜਕਾਉਣ ਲੱਗੇ ਆ ਗਲਾਸੀਆਂ।
ਇਹ ਗਲਾਸੀ ਜੰਕਸ਼ਨ ਹੈ ਜੀ। ਇਹ ਗਲਾਸੀ ਜੰਕਸ਼ਨ।
ਮੇਰੇ ਪਾਸ।
ਰੱਖਣੇ।
Cheers.
Happy enjoy.
Happy enjoy. Peg ਪੈ ਗਿਆ ਤੇ ਆਪਣਾ ਖਾਣਾ ਵੀ ਪੈ ਗਿਆ ਹੈ। ਤੇ ਹੁਣ ਕਿਰਤ ਕਰਦੇ ਆ। Cheers.
1 hour later.
ਤੇ ਹਾਂਜੀ ਦੋਸਤੋ, ਪੇਟ ਪੂਜਾ ਹੋ ਗਈ ਏ ਤੇ ਹੁਣ ਫਿਰ ਆ ਗਏ ਆ ਪੂਲ ਤੇ। Hello guys.
ਇੱਧਰ ਬੈਠਾ ਤਾਜੀ। ਹੈਲੋ। ਓਏ, ਸਾਡੇ ਚਾਚਾ ਜੀ ਆ ਗਏ ਨੇ ਯਾਰੀ ਦੋਸਤੀ ਕਰਕੇ।
ਬਾਈ, ਬੜੀ ਔਖੀ।
ਹੈਂ?
ਦੋਸਤੀ ਬੜੀ ਔਖੀ ਹੈ।
ਅੱਛਾ।
ਨਿਭਾਉਣੀ ਪੈਂਦੀ ਹੈ।
ਕਰਨੀ ਸੌਖੀ ਹੈ, ਨਿਭਾਉਣੀ ਔਖੀ ਹੈ।
ਨਿਭਾਉਣੀ ਬੜੀ ਔਖੀ ਹੈ, ਪਰ ਨਹੀਂ, ਨਿਭਾਈ ਦਾ ਦਿਲ ਨਾਲ।
ਹਾਂ।
ਮੈਂ ਕਿਹਾ ਕਿਤੇ ਹੈਗਾ ਵਾ।
ਤੇ ਅਮਨ ਵਿਚਾਰੀ ਡਿੱਗ ਗਈ ਇੱਥੇ। ਤੇ ਇੱਧਰ ਨਨਾਣ ਭਰਜਾਈ ਚੁਗਲੀਆਂ ਕਰ ਰਹੀਆਂ ਨੇ, ਜਿਹੜੀ ਇਹਨਾਂ ਦੀ ਭਰਜਾਈ ਘਰੇ ਰਹਿ ਗਈ ਉਹਦੀਆਂ। ਹਰਜਸ, ਤੇਰੀਆਂ ਚੁਗਲੀਆਂ ਕਰ ਰਹੀਆਂ ਦੋਨੇ ਜਣੀਆਂ। ਇਹ ਜੱਸ ਪਰੇ, ਮੈਂ ਕਿਹਾ ਨਨਾਣ ਭਰਜਾਈ ਚੁਗਲੀਆਂ ਕਰਦੀਆਂ ਪਈਆਂ ਹਰਜਸ ਦੀਆਂ। ਤੇ ਸੋਹਣਾ ਇੰਜੋਇਮੈਂਟ ਹੋ ਰਿਹਾ ਤੇ ਨਾਲ ਖਾਣਾ ਪੀਣਾ ਵੀ ਸੋਹਣਾ ਡਨ ਹੋ ਰਿਹਾ। ਡਰੋਨ ਸ਼ਾਟ ਵੀ ਲੈ ਰਹੇ ਨੇ, ਉਹ ਵੀ ਤੁਹਾਨੂੰ ਇਹ ਵੀਡੀਓ 'ਚ ਦਿਖਣਗੇ, ਬਹੁਤ ਸੋਹਣੇ ਆਏ ਨੇ। ਤੇ ਆਪਾਂ ਇਹ ਵਾਟਰ ਪਾਰਕ ਦੀ ਗੱਲ ਕਰੀਏ ਤੇ ਬਹੁਤ ਹੀ ਸੋਹਣਾ ਬਣਿਆ ਹੋਇਆ, ਬਹੁਤ ਵੱਡੇ ਏਰੀਏ 'ਚ ਬਣਿਆ ਹੋਇਆ, ਕਾਫੀ ਇੱਥੇ ਪੂਲ ਨੇ ਤੇ ਇੰਜੋਏ ਵੀ ਕਾਫੀ ਹੁੰਦਾ। ਤੇ ਉਹ ਮੈਂ ਜਿਹੜੇ ਡਰੋਨ ਸ਼ਾਟ ਲਾਏ ਨੇ, ਉਹ ਤੁਸੀਂ ਦੇਖ ਹੀ ਲਏ ਹੋਣੇ ਤੇ ਕਾਫੀ ਸੋਹਣਾ ਵਿਊ ਹੈ ਇੱਥੋਂ। ਤੇ ਹੁਣ ਸ਼ਾਮ ਪੈ ਗਈ ਹੈ, 6 ਵਜੇ ਤੱਕ ਦਾ ਇੱਥੇ ਟਾਈਮ ਹੈ, 5:30 ਹੋ ਗਏ ਨੇ ਤੇ ਹੁਣ ਅਸੀਂ ਖਾਣਾ ਖੁਣਾ ਖਾਂਦੇ ਹਾਂ, ਨਹਾਉਂਦੇ ਧੋਂਦੇ ਹਾਂ ਤੇ ਫਿਰ ਚੱਲਦੇ ਹਾਂ ਆਪਾਂ ਘਰੇ।
1 hour later.
ਤੇ ਹੁਣ ਨਹਾ ਧੋ ਕੇ ਆ ਗਏ ਆ, ਕਿਉਂਕਿ ਇਹ ਰਿਸੋਰਟ ਜਿਹੜਾ ਸੀ ਇਹ 6 ਵਜੇ ਤੱਕ ਹੀ ਸੀ। ਤੇ ਹੁਣ ਹਣੀ ਨੇ ਸਮਾਨ ਗੱਡੀ 'ਚ ਰੱਖਤਾ ਤੇ ਆਪਾਂ ਹੁਣ ਚੱਲੇ ਹਾਂ ਘਰੋਂ ਘਰੀ।
ਅੱਛਾ।
ਉਹ ਛੱਪੇ ਭਾਈ, ਸਤਿ ਸ਼੍ਰੀ ਅਕਾਲ ਕਰੋ।
ਭਾਜੀ।
ਉਹ ਦੇ।
ਭਾਜੀ ਯਾਰ, ਮੈਨੂੰ ਬੁਲਾਉਂਦਾ ਨਹੀਂ।
ਸਤਿ ਸ਼੍ਰੀ ਅਕਾਲ ਕਰ, ਸਤਿ ਸ਼੍ਰੀ ਅਕਾਲ ਕਰ ਦੇ।
ਸਤਿ ਸ੍ਰੀ ਅਕਾਲ ਛੱਡ ਤੂੰ, ਮੈਂ ਤੈਨੂੰ ਆਵਾਜ਼ ਮਾਰਨ ਨੇ ਛੱਪੇ ਭਾਜੀ। ਆ ਮੇਰਾ ਭਾਜੀ ਆ ਛੋਟਾ।
ਤੇ ਹਾਂਜੀ ਦੋਸਤੋ, ਹੁਣ ਇਜਾਜ਼ਤ ਦਿਓ ਤੇ ਥਕਾਵਟ ਹੋ ਗਈ ਬਹੁਤ ਜ਼ਿਆਦਾ, ਹੁਣ ਚੱਲੇ ਆ ਘਰੇ। ਤੇ ਜੇ ਤੁਹਾਨੂੰ ਵੀਡੀਓ
ਬਾਬਾ ਜਾਣਾ ਨੀ ਦੀਪੂ, ਹਜੇ ਨਾ ਮਾਮੇ ਨੂੰ ਨਾਲ ਲੈ ਕੇ ਆਪਾਂ ਗੇੜੇ ਕੱਢਣੇ ਸੀ।
ਉਹ
ਇੱਥੇ, ਇੱਥੇ, ਇੱਕ ਸਪੀਕਰ ਤੋਂ ਬਗੈਰ।
ਕਰੋ।
ਸਪੀਕਰ ਤੋਂ ਬਗੈਰ ਕਹਿੰਦੇ, ਸਪੀਕਰ ਤੋਂ ਬਗੈਰ।
ਕਰੋ, ਕਰੋ।
ਐਦੀ ਬਾਤ ਨਹੀਂ ਹੈ, ਐਦੀ ਬਾਤ
ਮੈਂ ਪਾ ਦੇਣੀ, ਮੈਂ ਪਾ ਦੇਣੀ ਹੈ। ਇੱਧਰ ਉਹ ਆ ਗਿਆ ਚਾਚਾ, ਉਹ ਆ ਗਿਆ ਜੀ। ਚੱਲ ਜਾ ਨੀ, ਚੱਲ।
ਐਦੀ ਬਾਤ ਨਹੀਂ, ਐਦੀ, ਐਦੀ।
ਹਾਂ, ਹਾਂ। ਹੁਰਰਾ।
ਤੂੰ ਤੱਕ, ਤੂੰ ਤੱਕ, ਤੂੰ ਤੱਕ, ਤੂੰ।
ਹਾਈ ਜਮਾਲ। ਫੰਕਸ਼ਨ ਹੋ ਰਿਹਾ ਤੇ ਹੁਣ ਚੱਲੇ ਆ। Take care, good bye.